ਮਹਾਰਾਜ ਸ਼ਬਦ ਵਰਤਿਆ, ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ, ਜਿਤ ਦਿਨ ਉਨਕਾ ਸੁਆਇ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਕਿਸੇ ਨੇ ਤੇਰੇ ਨੇੜੇ ਢੁਕਣਾ ਹੀ ਨਹੀਂ। ਚਲੋ ਇੱਕ ਪੱਖ ਮੈਂ ਇਹ ਰੱਖਿਆ ਹੈ ਤੇ ਗੁਰੂ ਸਾਹਿਬ ਨੇ ਇਸ ਬਾਰੇ ਕਿਹਾ ਵੀ ਕਿ ਦਿਲੋਂ ਮੁਹੱਬਤ ਸੱਚੀ ਮੁਹੱਬਤ ਹੈ, ਜ਼ਬਾਨ ਦੀ ਮੁਹੱਬਤ ਮੁਹੱਬਤ ਨਹੀਂ ਹੁੰਦੀ। ਆਪ ਆਸਾ ਕੀ ਵਾਰ ਰੋਜ਼ ਸੁਣਦੇ ਹੋ, ਇੱਕ ਵਾਰ ਇਹਦਾ ਬਚਨ ਹੈ, ਇਹ ਕਨੇਹੀ ਆਸ਼ਕੀ ਦੂਜਾ ਲੱਗੈ ਜਾਏ। ਇਸ਼ਕ ਆਸ਼ਕ ਸ਼ਬਦ ਨੂੰ ਮਾੜਾ ਨਹੀਂ ਸਮਝਣਾ, ਕਿਉਂਕਿ ਜੇ ਸਟੇਜ ਤੇ ਕੋਈ ਸ਼ਬਦ ਵਰਤੇ ਆਸ਼ਕ ਜੀ ਤੇ ਸਾਡਾ ਧਿਆਨ ਕਿਤੇ ਮਿਰਜ਼ਾ ਸਾਹਿਬ ਵਾਲੀ ਚਲਾ ਜਾਏ। ਸ਼ਬਦ ਨਹੀਂ ਮਾੜੇ ਹੁੰਦੇ। ਗੁਰੂ ਗ੍ਰੰਥ ਸਾਹਿਬ ਨੇ ਇਸ਼ਕ ਸ਼ਬਦ ਵੀ ਰੱਜ ਕੇ ਵਰਤਿਆ, ਆਸ਼ਕ ਵੀ ਵਰਤਿਆ ਤੇ ਆਸ਼ਕੀ ਵਰਤੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਮਹਾਰਾਜ ਕਹਿੰਦੇ ਆ ਰੱਬ ਦੇ ਇਸ਼ਕ ਜਿਹੜੇ ਰਤੇ ਹਨ। ਹੁਣ ਇਹ ਸ਼ਬਦ ਹੈ ਇਹ ਕਨੇਗੀ ਆਸ਼ਕੀ, ਇਹ ਕਾਦੀ ਆਸ਼ਕੀ, ਕਾਦੀ ਮੁਹੱਬਤ? ਦੂਜਾ ਲੱਗੈ ਜਾਏ। ਜਿਹੜਾ ਮੁਹੱਬਤ ਕਰ ਰਿਹਾ ਹੈ, ਇਸ਼ਕ ਕਰ ਰਿਹਾ ਹੈ, ਇਹਦਾ ਭਾਵ ਅਰਥ ਜਿਹੜਾ ਗੁਰੂ ਨੂੰ ਇਸ਼ਕ ਕਰਦਾ ਹੈ ਉਹਦੀ ਕਾਦੀ ਆਸ਼ਕੀ ਹੋ ਜਿਹੜਾ ਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰ ਪਵੇ। ਇਹ ਕਨੇਗੀ ਆਸ਼ਕੀ ਦੂਜਾ ਲੱਗੈ ਜਾਏ, ਨਾਨਕ ਆਸ਼ਕ ਕਾਂਢੀਆਂ। ਸ਼ਾਇਦ ਮੈਂ ਪਿਛਲੇ ਦਿਨੀ ਪ੍ਰਮਾਣ ਦਿੱਤਾ, ਕਾਂਢੀਆਂ ਦਰ ਤੇ ਕਿਹਾ ਜਾਂਦਾ ਹੈ, ਨਾਨਕ ਆਸ਼ਿਕ ਕਾਂਢੀਆਂ ਸਦੀ ਰਹਿ ਸਮਾਏ। ਗੁਰੂ ਸਾਹਿਬ ਜੀ ਸਾਨੂੰ ਇਹ ਦੱਸੋ ਸਦੀ ਰਹਿ ਸਮਾਏ ਕੀ ਹੈ? ਅੱਗੇ ਗੁਰੂ ਸਾਹਿਬ ਫਿਰ ਇਹਦਾ ਖੁਲਾਸਾ ਕਰਦੇ ਆ, ਚੰਗਾ ਚੰਗਾ ਕਰ ਮੰਨੈ, ਆ ਜੇ ਦੁਨੀਆ ਦੀ ਦੋਸਤੀ। ਚੰਗਾ ਚੰਗਾ ਕਰ ਮੰਨੈ, ਮੰਦੈ ਮੰਦਾ ਹੋਏ। ਇਹਦੇ ਅਰਥ ਚੰਗਾ ਚੰਗਾ ਕਰ ਮੰਨੈ, ਜਿੰਨੀ ਦੇਰ ਤੱਕ ਤੁਸੀਂ ਆਪਣੇ ਪੱਲੋਂ ਕੋਈ ਛੱਡਦੇ ਰਹੋ ਤੁਸੀਂ ਬੜੇ ਚੰਗੇ ਹੋ। ਸੱਚੀ ਮੁੱਚੀ ਰਿਸ਼ਤੇਦਾਰ ਘਰ ਦੇ ਕਹਿੰਦੇ ਆ, ਨਹੀਂ ਜੀ ਇਹ ਸਾਡੇ ਘਰ ਦਾ ਪੁੱਛੋ ਕੁਝ ਨਾ, ਜਿੱਦਣ ਇਹ ਆਇਆ ਇਹਦੇ ਬਾਅਦ ਤੋਂ ਅਸੀਂ ਇਹਦੀ ਕਿਰਪਾ ਨਾਲ। ਸੱਚੀ ਗੱਲ, ਕਿਸੇ ਨੂੰ ਚਾਰ ਪੈਸੇ ਦੇ ਦਿਓ ਹਰੀਸ਼ ਚੰਦਰ ਤੱਕ ਦਾਨੀ ਬਣਾ ਦਿੰਦਾ, ਕਰਨ ਵਰਗਾ ਦਾਨੀ ਬਣਾ ਦਿੰਦੇ ਆ ਕਰਦੇ। ਉਹ ਪ੍ਰਿੰਸੀਪਲ ਸਤਵੀਰ ਸਿੰਘ ਗੱਲ ਬੜੀ ਸੋਹਣੀ ਕਹਿੰਦੇ ਸਨ। ਉਹ ਕਈ ਵਾਰੀ ਜਦੋਂ ਕਲਾਸ ਲੈਣੀ ਉਹ ਕਹਿੰਦੇ ਹੁੰਦੇ ਸਨ, ਬੱਚਿਓ ਜਿਹੜਾ ਬੰਦਾ ਬਟਰ ਲਾਉਂਦਾ ਚੇਤੇ ਰੱਖਿਓ, ਜਾਂ ਚਾਕੂ ਨਾਲ ਲੱਗਦਾ ਛੁਰੀ ਨਾਲ ਤੇ ਜਾਂ ਚਿਮਚੇ ਨਾਲ ਲੱਗਦਾ ਹੁੰਦਾ ਜੀ। ਤੇ ਸੱਚੀ ਮੁੱਚੀ ਬਟਰਿੰਗ ਕਰਨ ਵਾਲਾ ਜਾਂ ਛੁਰੀ ਫੇਰਦਾ ਹੁੰਦਾ ਤੇ ਜਾਂ ਫਿਰ ਚਿਮਚੇ ਦੀ ਤਰ੍ਹਾਂ। ਸੱਚੀ ਇਹ ਵੇ, ਚਿਮਚਾ ਇੱਕ ਕਿਤੇ ਡੋਂਗੇ ਵਿੱਚ ਪੈ ਜਾਏ ਸਾਰੇ ਡੋਂਗੇ ਨੂੰ ਖਾਲੀ ਕਰ ਜਾਂਦਾ, ਜਿਹਨੂੰ ਕਈ ਚਿਮਚੇ ਚੰਬੜ ਜਾਣ ਉਹਦਾ ਕੀ ਬਣੇਗਾ? ਗੱਲ ਸਮਝਣ ਵਾਸਤੇ ਹੀ ਮੈਂ ਸਿਰਫ ਕਹਿ ਰਿਹਾ।
ਹੁਣ ਉੱਥੇ ਜਿਹੜੇ ਮੈਂ ਫਿਰ ਬੇਨਤੀ ਕਰਾਂਗਾ, ਚੰਗਾ ਚੰਗਾ ਕਰ ਮੰਨੇ, ਜਿੰਨੀ ਦੇਰ ਤੱਕ ਤਾਂ ਚੰਗਿਆਈ ਹੋਈ ਉਨੀ ਦੇਰ ਤੱਕ ਕਹਿ ਤਾਂ ਮੇਰਾ ਮਿੱਤਰ ਬੜਾ ਚੰਗਾ, ਮੇਰਾ ਗੁਰੂ ਬੜਾ ਚੰਗਾ, ਬਹੁਤ ਚੰਗਾ ਹੈ ਜੀ। ਤੇ ਗੁਰੂ ਜੀ ਕਹਿੰਦੇ ਜ਼ਬਾਨ ਹੋਈ ਮੰਦਾ ਮੰਦਾ ਹੋਏ, ਜਿਸ ਦਿਨ ਮਾੜਾ ਹੋ ਗਿਆ। ਪਰ ਮੈਂ ਇੱਕ ਬੇਨਤੀ ਕਰਾਂਗਾ, ਦੁੱਖ ਆਵੇ, ਸੁੱਖ ਆਵੇ, ਅਪਮਾਨ ਆਵੇ, ਪੱਲਾ ਪਕੜ ਕੇ ਦੁੱਖ ਵਿੱਚ ਵੀ ਕਹਿਣਾ, ਸਤਿਗੁਰੂ ਮੈਨੂੰ ਖੰਡਾਨ ਦੀ ਜਾਚ ਦੇਈ, ਬਸ ਇੱਕ ਕਿਰਪਾ ਕਰੀ ਮੈਂ ਤੇਰੇ ਪ੍ਰਤੀ ਨਾ ਕਿਤੇ ਫੁਰਨੇ ਪੈਦਾ ਕਰਨਾ, ਦੁੱਖ ਤੂੰ ਦਿੱਤਾ ਹੈ, ਬਸ ਨੇਮ ਨਹੀਂ ਛੱਡਣਾ। ਹੁੰਦਾ ਬੜਾ ਮੁਸ਼ਕਲ ਉਹਨੂੰ ਨਿਭਾਉਣਾ। ਦੁੱਖ ਵਿੱਚ ਵੀ ਹਜ਼ੂਰ ਕਹਿੰਦੇ ਨੇ ਇਹ ਸਵਾਰਥੀ ਨੇ, ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ। ਜਿੱਦਣ ਚੰਗਾ ਹੋ ਗਿਆ ਉਦਣ ਬੜਾ ਚੰਗਾ, ਜਿੱਦਣ ਮਾੜਾ ਹੋ ਗਿਆ ਉਦਣ ਉਸੇ ਦਿਨ ਨਿੰਦਿਆ ਸ਼ੁਰੂ, ਬੜਾ ਮਾੜਾ, ਬੜਾ ਭੈੜਾ, ਬਹੁਤ ਗੰਦਾ। ਤੇ ਮਹਾਰਾਜ ਕਹਿੰਦੇ ਨਹੀਂ, ਇਹ ਮਿੱਤਰਤਾ ਨਹੀਂ ਹੁੰਦੀ। ਚੰਗਾ ਚੰਗਾ ਕਰ ਮੰਨੈ, ਮੰਦਾ ਮੰਦਾ ਹੋਏ, ਆਸ਼ਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਉਹ ਕਾਹਦਾ ਪਿਆਰ ਕਰਨ ਵਾਲਾ ਜਿਹੜਾ ਲੇਖਾ ਕਰਦਾ ਪਿਆ ਹੈ। ਇੱਕ ਮੈਂ ਘਟਨਾ ਪੜ੍ਹੀ ਸੀ, ਕਈ ਬੁੱਲੇ ਨਾਲ ਜੋੜਦੇ ਆ, ਕਿਉਂਕਿ ਕਈ ਵਾਰੀ ਜਦੋਂ ਕੋਈ ਸ਼ਖਸੀਅਤ ਹੋ ਜਾਂਦੀ ਉਹਦੇ ਨਾਂ ਨਾਲ ਬਹੁਤ ਕੁਝ ਜੁੜ ਜਾਂਦਾ। ਆਹ ਗੱਲ ਬੁੱਲੇ ਜੇ ਬਿਰਬਲ ਨਾਲ ਬਹੁਤ ਕੁਝ ਜੁੜਿਆ, ਸੁਥਰੇ ਸ਼ਾਹ ਨਾਲ ਬਹੁਤ ਕੁਝ ਜੁੜਿਆ। ਬਾਅਦ ਚ ਲੋਕੀ ਉਹ ਕਹਿੰਦੇ ਨੇ ਵੀ ਕੋਈ ਗਵਾਲਾ ਦੁੱਧ ਪਾ ਰਿਹਾ ਸੀ ਤੇ ਲੋਕੀ ਕਤਾਰ 'ਚ ਖਲੋਤੇ ਸਨ, ਪੁੱਛਦਾ ਸੀ ਕਿੰਨਾ ਦੁੱਧ ਲੈਣਾ। ਉਹ ਮਾਪ ਮਾਪ ਕੇ ਦੁੱਧ ਦੇਈ ਜਾ। ਇੱਕ ਬੰਦਾ ਆਇਆ, ਉਹ ਕਤਾਰ 'ਚ ਨਹੀਂ ਲੱਗਾ, ਸਿੱਧਾ ਹੀ ਆ ਗਿਆ, ਕਿਊ 'ਚ ਨਹੀਂ ਲੱਗਾ, ਪੰਕਤੀ 'ਚ ਨਹੀਂ ਲੱਗਾ, ਆ ਗਿਆ ਸਿੱਧਾ। ਉਹਨੂੰ ਪੁੱਛਣਾ ਵੀ ਨਹੀਂ ਵੀ ਕਿੰਨਾ ਦੁੱਧ ਦਿਆਂ, ਕਿੰਨਾ ਲੈਣੀ, ਸੇਰ ਲੈਣੀ, ਅੱਧ ਸੇਰ ਲੈਣੀ। ਚਲੋ ਉਹ ਕਿਲੋ ਵੀ ਕਹਿੰਦੇ ਸਨ ਸਾਡੇ ਲੀਟਰ ਦੀ ਥਾਂ ਤੇ ਨਾ। ਉਹਨੇ ਬਸ ਉਹਦਾ ਭਾਂਡਾ ਲਿਆ, ਡਬੋ ਕੇ ਦੁੱਧ ਚੋਂ, ਭਾਂਡੇ ਵੱਡੇ ਚੋਂ, ਕਹਿੰਦਾ ਲੈ ਲੈ ਜਾ। ਕਹਿੰਦੇ ਨੇ ਇੱਕ ਸੱਜਣ ਲੱਗਾ ਸੀ ਕਤਾਰ 'ਚ, ਉਹਦੀ ਵਾਰੀ ਆਈ, ਕਹਿੰਦਾ ਵੀ ਦੁੱਧ ਮੈਂ ਤਾਂ ਬਾਅਦ ਚ ਲਾਂਗਾ, ਪਹਿਲਾਂ ਮੈਨੂੰ ਸਵਾਲ ਦਾ ਇੱਕ ਉੱਤਰ ਦੇ। ਚਲੋ ਇਹਨੂੰ ਅਮਰੀਕਾ ਦੇ ਸਿਸਟਮ ਅਨੁਸਾਰ ਨਾ ਦੇਖਿਓ, ਇੰਡੀਆ ਦੇ ਸਿਸਟਮ ਅਨੁਸਾਰ ਦੇਖਿਆ ਜੇ। ਤੁਸੀਂ ਕਹੋਗੇ ਵੀ ਪੰਗਤ ਚੋਂ ਕਿਵੇਂ ਅੱਗੇ ਨਿਕਲਿਆ, ਪਿੱਛੇ ਜਾਏਗਾ ਇੱਥੇ। ਉਹ ਆਂਦਾ ਵੀ ਮੈਨੂੰ ਇੱਕ ਗੱਲ ਦੱਸ, ਉਹ ਬੰਦਾ ਇੱਕ ਤਾਂ ਕਤਾਰ 'ਚ ਨਹੀਂ ਲੱਗਾ, ਦੂਜੀ ਗੱਲ ਸਿੱਧਾ ਆਇਆ, ਤੂੰ ਹਰ ਬੰਦੇ ਜਿਹਨੇ ਪਾਈਆ ਦੁੱਧ ਲੈਣਾ ਉਹ ਤੂੰ ਪੁੱਛਣਾ ਕਿੰਨਾ ਲੈਣਾ ਈ, ਉਹ ਸਿੱਧਾ ਆ ਗਿਆ, ਤੂੰ ਡੋਬ ਕੇ ਭਾਂਡਾ ਭਰ ਕੇ ਉਹਨੂੰ ਤੋਰ ਦਿੱਤਾ, ਨਹੀਂ ਪੁੱਛਿਆ ਕਿ ਕਿੰਨਾ ਲੈਣੇ, ਕਿੰਨੇ ਪੈਸੇ ਦੇਵੇਗਾ। ਉਹ ਦੁੱਧ ਦੇਣ ਵਾਲੇ ਨੇ ਕਿਹਾ, ਗਵਾਲੇ ਨੇ ਕਹਿੰਦਾ ਉਹ ਮੇਰਾ ਯਾਰ ਹੈ ਤੇ ਯਾਰਾਂ ਨਾਲ ਲੇਖੇ ਨਹੀਂ ਕਰੀਦੇ ਹੁੰਦੇ। ਉਹਨੂੰ ਇੰਨੀ ਸੱਟ ਵੱਜੀ, ਕਹਿੰਦਾ ਉਹ ਬੰਦਿਆ ਤੇਰਾ ਯਾਰ ਤੇ ਤੂੰ ਲੇਖਾ ਨਹੀਂ ਕਰਦਾ। ਉਹ ਮਨਾ ਤੂੰ ਰੱਬ ਨੂੰ ਯਾਰ ਕਿਉਂ ਨਾ ਬਣਾ ਲਾ, ਲੇਖਾ ਉਹ ਵੀ ਕੋਈ ਨਹੀਂ ਕਰਦਾ। ਤੂੰ ਯਾਰੀ ਬਣਾ ਉਹਦੇ ਨਾਲ, ਮੁਹੱਬਤ ਬਣਾ।
ਹੁਣ ਆ ਜਿਹੜਾ ਚੰਗਾ ਚੰਗਾ ਕਰ ਮੰਨੈ, ਮੰਦਾ ਮੰਦਾ ਹੋਏ, ਆਸ਼ਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਵੀ ਇਸ ਵਿਸ਼ੇ ਤੇ ਜਿਹੜਾ ਕਪਟ ਸਨੇਖ ਹੈ, ਇੱਥੋਂ ਤੱਕ ਗੁਰਮੁਖੋ ਮੈਂ ਹਰ ਰੋਜ਼ ਜ਼ਫਰਨਾਮੇ ਦਾ ਜ਼ਿਕਰ ਕਰਦਾ ਜਾ ਰਿਹਾ ਹਾਂ ਤੇ ਮੈਂ ਇਸ ਕਰਕੇ ਸੰਗਤ ਨੂੰ ਸੂਚਨਾ ਦੇਣਾ ਕਿ ਅਸੀਂ ਯਤਨ ਕਰ ਰਹੇ ਹਾਂ ਕਿ ਸਤਿਗੁਰੂ ਜੀ ਦੇ ਜ਼ਫਰਨਾਮੇ ਦਾ ਗੁਟਕਾ ਸੰਗਤ ਦੇ ਹੱਥ ਵਿੱਚ ਬਹੁਤ ਜਲਦੀ ਆਏ, ਕਿਉਂਕਿ ਬੜਾ ਵੱਡਾ ਦਸਤਾਵੇਜ਼ ਹੈ। ਇਸ ਵਿੱਚ ਵਾਰ-ਵਾਰ ਔਰੰਗਜ਼ੇਬ ਨੂੰ ਜੇ ਕਹੇ ਤੇ ਰੱਬ ਦੀਆਂ ਸਿਫਤਾਂ ਬੜੀਆਂ ਕੀਤੀਆਂ। ਉਸ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇੱਕ ਸ਼ਬਦ ਕਿਹਾ, ਸਵਾਰਥੀ ਮਿੱਤਰ। ਗੁਰੂ ਸਾਹਿਬ ਦਾ ਇੱਕ ਆਪਣਾ ਸ਼ੇਰ ਹੈ, ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਬਾਦਸ਼ਾਹ ਨੂੰ ਪਤਾ ਹੀ ਕਹਿੰਦੇ ਆ, ਤੈਨੂੰ ਆਲਮਗੀਰ ਕਹਿੰਦੇ ਆ। ਜਿਹੜਾ ਸਾਡੇ ਲੁਧਿਆਣੇ ਦੇ ਨੇੜੇ ਪਿੰਡ ਨਾ ਆਲਮਗੀਰ, ਉਹ ਵੀ ਔਰੰਗਜ਼ੇਬ ਦੇ ਨਾਂ ਤੇ ਹੀ ਜੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਰੁਕਿਆ, ਜਿੱਥੇ ਭਾਈ ਨਗਈਏ ਨੇ ਘੋੜਾ ਭੇਟ ਕੀਤਾ ਸੱਚੇ ਪਾਤਸ਼ਾਹ ਨੂੰ। ਹਜ਼ੂਰ ਉਸ ਬਾਦਸ਼ਾਹ ਨੂੰ ਕਹਿ ਰਹੇ ਨੇ, ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਮਰਦ ਉਹ ਹੈ ਜੋ ਸੁਖਨ ਕਾ ਪੱਕਾ, ਬਚਨ ਕਾ ਪੱਕਾ। ਹਮੂ ਮਰਦ ਬਾਇਦ ਸ਼ਵਦ ਸੁਖਨਵਰ ਨਾ ਸ਼ਿਕਮੇ ਦਿਗਰ। ਸ਼ਿਕਮ ਦਾ ਅਰਥ ਹੁੰਦਾ ਪੇਟ, ਢਿੱਡ, ਇਹਦਾ ਅਰਥ ਕਰਾਂਗੇ ਅੰਦਰ, ਤੇ ਦਹਾਨੇ ਦਾ ਲਫ਼ਜ਼ੀ ਅਰਥ ਹੈ ਮੂੰਹ। ਇਹ ਦਰੀ ਹੈ। ਮੈਂ ਉਸ ਦਿਨ ਕਿਹਾ ਸੀ ਫਾਰਸੀ ਦੀਆਂ ਕਈ ਕਿਸਮਾਂ ਨੇ, ਤੇ ਜਿਹੜਾ ਸਤਿਗੁਰੂ ਨੇ ਲਿਖਿਆ ਹੈ ਇਹ ਦਰੀ ਦੇ ਵਿੱਚ ਹੈ, ਜਿਹੜੀ ਪੋਇਟਰੀ ਹਜ਼ੂਰ ਦੀ। ਹਮੂ ਮਰਦ ਬਾਇਦ ਸ਼ਵਦ ਸੁਖਨਵਰ ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ, वो मर्द नहीं जिसके पेट में कुछ और जबान में कुछ हो। ਔਰੰਗਜ਼ੇਬ ਤੂੰ ਮਰਦ ਨਹੀਂ। ਕਿਉਂ? ਸੁਣਿਓ, ਇੱਕ ਉੱਚ ਇੱਕ ਸ਼ੇਰ ਹੈ, ਬਾ ਮੁਸਹਫ਼ ਕਸਮ ਖੁਫੀਏ ਗਰ ਖੁਰਦ ਮੇਂ। ਇੱਕ ਦਿਨ ਕਿਸੇ ਪੁੱਛਿਆ ਸੀ, ਜਦੋਂ ਹਰ ਸਾਲ ਕਰਨੇ ਆ ਸਮਾਗਮ ਇਹ ਮਹਾਰਾਜ ਜੀ ਦੇ ਸ਼ਹਾਦਤ ਵਾਲੇ ਦਿਨਾਂ 'ਚ, ਉਹਨਾਂ ਕਿਹਾ ਜੀ ਪਿਤਾ ਦੀ ਖਰੀਦੀ ਜ਼ਮੀਨ ਸੀ, ਕਿਉਂ ਗੁਰੂ ਗੋਬਿੰਦ ਸਿੰਘ ਛੱਡ ਗਏ? ਇਹ ਕਿਸੇ ਦੀ ਦਾਨ ਨਹੀਂ। ਤੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਜੋ ਸਮਝ ਪਈ, ਇਹਦਾ ਮਤਲਬ ਇਹ ਨਹੀਂ ਕਿ ਉਹ ਆਖਰੀ ਸਮਝ ਹੈ, ਇੱਕੋ ਸਮਝ ਪਈ। ਕਿਹਾ, ਮੈਂ ਕਿਹਾ ਆਨੰਦਪੁਰ ਦੋ ਘਟਨਾ ਵਾਪਰੀਆਂ, ਜਿੱਦਣ ਤਿਲਕ ਤੇ ਜੰਜੂ ਨੇ ਧਰਮ ਦਾ ਵਾਸਤਾ ਪਾਇਆ, ਉਦਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੱਚੀ ਮੁੱਚੀ ਆਨੰਦਪੁਰ ਤੋਂ ਸ਼ਹਾਦਤ ਦੀ ਤਿਆਰੀ ਕਰਕੇ ਤੁਰੇ, ਛੱਡ ਦਿੱਤਾ ਆਨੰਦਪੁਰ। ਜਿੱਦਣ ਗੁਰੂ ਗੋਬਿੰਦ ਸਿੰਘ ਦੇ ਬੇਟੇ ਅੱਗੇ ਕੁਰਾਨ ਦੀ ਸਹੁੰ ਚੁੱਕੀ, ਉਦਣ ਗੁਰੂ ਨੇ ਕਿਲਾ ਛੱਡ ਦਿੱਤਾ। ਗੁਰੂ ਧਰਮ ਦੀ ਗੱਲ ਕਰਦੇ ਆ। ਇਹ ਸ਼ੇਰ ਵੀ ਤੁਸੀਂ ਸੁਣਿਓ, ਬਾ ਮੁਸਹਫ਼, ਬਾ ਮੁਸਹਫ਼ ਦਾ ਅਰਥ ਹੁੰਦਾ ਧਰਮ ਗ੍ਰੰਥ। ਚਲੋ ਇਹਦੇ ਅਰਥ ਫਿਰ ਕੁਰਾਨ ਹੀ ਹੋਣਗੇ ਨਾ, ਸਹੁੰ ਨੇ ਚੁੱਕੀ। ਬਾ ਮੁਸਹਫ਼ ਕਸਮ ਖੁਫੀਏ ਗਰ ਖੁਰਦ ਮੇਂ, ਖੁਫੀਏ ਦਾ ਅਰਥ ਆਪਾਂ ਜਾਣਦੇ ਹਾਂ ਗੁਪਤ, ਲੁੱਕ ਕੇ, ਕੋਈ ਬੰਦਾ ਨਾ ਕੋਲ ਹੋਵੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਆ ਮੈਂ ਤੈਨੂੰ ਦੱਸਾਂ ਮੁਸਲਮਾਨ ਕੌਣ ਹੁੰਦਾ ਹੈ। ਬਾ ਮੁਸਬ ਕਸਮ ਗਰ ਖੁਰਦ ਮੇਂ ਨਾ ਯਕ ਗਾਮ ਹਮ ਪੇਸ਼ ਅਜ਼ਾ ਬੁਰਦ ਮੇਂ। ਜੇ ਮੈਂ ਫੁਰਨੇ ਦੇ ਤੌਰ ਤੇ ਤੂੰ ਲਿਖ ਕੇ ਸਹੁੰ ਚੁੱਕੀ ਏ, ਮੈਂ ਸਿਰਫ ਥਾਟ ਦੇ ਤੌਰ ਤੇ, ਖਿਆਲ ਦੇ ਤੌਰ ਤੇ ਸਹੁੰ ਚੁੱਕੀ ਹੁੰਦੀ, ਮੈਂ ਮਰ ਜਾਂਦਾ, ਪਰ ਇੱਕ ਪੈਰ ਵੀ ਅੱਗੇ ਨਾ ਹਟਦਾ, ਮੈਂ ਪੈਰ ਨਾ ਪੱਟਦਾ ਕਸਮ ਤੋਂ। ਬਾ ਮੁਸਬ ਕਸਮ ਖੁਫੀਏ ਗਰ ਖੁਰਦ ਮੇਂ ਨਾ ਯਕ ਗਾਮ ਹਮ ਪੇਸ਼ ਬੁਰਦ ਮੇਂ, ਮੈਂ ਇੱਕ ਖਿੰਨ ਵੀ ਪਿਛਾਂ ਨਾ ਹਟਦਾ। ਮੈਂ ਸਿਰਫ ਬੇਨਤੀ ਕਰਾਂਗਾ, ਗੁਰੂ ਜੀ ਕਹਿ ਰਿਹਾ ਕਿ ਝੂਠੀ ਪ੍ਰੀਤ ਬੰਦੇ ਨੂੰ ਤਬਾਹ ਕਰਦੀ। ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਕਹਿ ਕੇ ਹਜ਼ੂਰ ਨੇ ਫਰਮਾਇਆ, ਸੱਜਣ ਸੇਹੀ ਨਾਲ ਮੈਂ। ਇਹ ਵੀ ਝੂਠੀ ਤੇ ਸੱਚੀ, ਭਾਵੇਂ ਸੱਜਣ ਨੂੰ ਸਮਝਾਇਆ ਹੈ, ਪਰ ਇਹਦੇ ਵਿੱਚ ਵੀ ਇਹ ਦੱਸਿਆ ਹੈ ਕਿ ਕਈ ਵਾਰੀ ਆਮ ਤੌਰ ਤੇ ਪ੍ਰੀਤ ਕਰਨ ਵਾਲੇ ਬੰਦੇ ਕਹਿੰਦੇ ਭਾਂਡੇ ਦੀ ਤਰ੍ਹਾਂ ਚਮਕਦੇ ਆ, ਜਦੋਂ ਵਰਤ ਕੇ ਵੇਖੋ ਤੇ ਵਿੱਚੋਂ ਕਾਲਖ ਨਿਕਲਦੀ ਹੈ। ਉਜਲ ਕੇਹਾ ਚਿਲਕਣਾ ਜਗਤ ਮੈਂ ਝੂਠੀ ਦੇਖੀ ਪ੍ਰੀਤ। ਉਜਲ ਕੇਹਾ ਚਿਲਕਣਾ ਘੁੱਟ ਮਕਾਲੜੀ ਮਸ, ਧੋਤਿਆਂ ਝੂਠ ਨਾ ਉਤਰੇ ਜੇ 100 ਧੋਵਾਂ ਤਿਸ। ਜੇ ਉਹਨੂੰ 100 ਵਾਰੀ ਧੋ ਲੋ, ਉਹਦੇ ਅੰਦਰ ਦੀ ਕਾਲਖ ਨਹੀਂ ਜਾਂਦੀ, ਚਮਕਦਾ ਜ਼ਰੂਰ ਹੈ, ਅੰਦਰੋਂ ਕਾਲਖ ਹੈ। ਇਸੇ ਤਰ੍ਹਾਂ ਖੂਨ ਦਾ, ਪਰਿਵਾਰ ਦਾ ਵੀ ਰਿਸ਼ਤਾ ਹੈ, ਜਿਹੜਾ ਇੰਜ ਲੱਗਦਾ ਚਾਚੇ ਦਾ ਪੁੱਤਰ ਹੈ, ਤਾਏ ਦਾ ਪੁੱਤਰ ਹੈ, ਮਾਸੀ ਦਾ ਪੁੱਤਰ ਹੈ, ਸਾਡੀ ਭੂਆ ਦਾ ਹੈ। ਚੇਤੇ ਰੱਖਿਓ, ਇਹ ਸਾਰੇ ਚਮਕਦੇ ਕਹਿ ਦੇ ਭਾਂਡੇ ਜੇ ਬੜੇ ਸੋਹਣੇ ਲੱਗਦੇ ਆ, ਪਰ ਜਦੋਂ ਨੇੜੇ ਲੱਗੋ ਵਰਤਣਾ ਪਏ ਤੇ ਵਿੱਚੋਂ ਕਾਲਖ ਨਿਕਲਦੀ ਹੈ। ਉਜਲ ਕੇਹਾ ਚਿਲਕਣਾ ਘੁੱਟ ਮਕਾਲੜੀ ਮਸ, ਧੋਤਿਆਂ ਝੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਇੱਕ ਪੱਖ ਹੈ ਜੀ ਝੂਠੀ ਪ੍ਰੀਤ ਦਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਵਾਰਥ ਦਾ। ਮੈਂ ਭਾਵੇਂ ਇਹਦੇ ਜ਼ਿਕਰ ਨਹੀਂ, ਪਰ ਮੇਰੇ ਮਨ ਸੀ ਜੇ ਝੂਠੀ ਪ੍ਰੀਤ ਹੈ ਫਿਰ ਸੱਚੀ ਵੀ ਤੇ ਕਿਤੇ ਹੈ ਨਾ। ਸੱਚ ਹੈ, ਸੱਚ ਵਿੱਚੋਂ ਝੂਠ ਨਿਕਲਿਆ ਵਿੱਚੋਂ। ਮੈਂ ਤਾਂ ਕਹਿ ਰਿਹਾ ਕਿਤੇ ਸੱਚਾਈ ਹੈ। ਮੰਨ ਲਓ ਕਿਸੇ ਨੇ ਨਕਲੀ ਗਹਿਣਾ ਪਾਇਆ, ਨਕਲ ਬਣਦੀ ਹੀ ਤਾਂ ਹੈ ਜੇ ਕਿਤੇ ਅਸਲ ਪਈ ਹੋਵੇ ਤਾਂ। ਕਦੀ ਸਿੱਧੇ ਕਿਹਾ ਜੀ ਇਹ ਆ ਜਿਹੜੀ ਨਕਲ ਇਹਦੀ ਅਸਲ ਹੀ ਕੋਈ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਨਕਲ ਹਮੇਸ਼ਾ ਅਸਲ ਵਿੱਚੋਂ ਨਿਕਲਦੀ ਹੈ। ਜਿੱਥੇ ਅਸਲ ਹੋਵੇਗਾ ਉੱਥੇ ਨਕਲ ਜ਼ਰੂਰ ਕਿਤੇ ਨਿਕਲੇਗੀ। ਜਿੱਥੇ ਨਕਲ ਹੈ ਉੱਥੇ ਉਹ ਗੱਲ ਕਹਿੰਦੀ ਹੈ ਵੀ ਅਸਲ ਵੀ ਕਿਤੇ ਹੈ। ਮੱਖਣ ਸ਼ਾਹ ਨੇ 22 ਦੇਖੇ, 22 ਨਕਲੀ ਸਨ, ਪਰ ਉਹਨੇ ਕਿਹਾ ਜੇ 22 ਨਕਲੀ ਬੈਠੇ ਨੇ, ਬੈਠਾ ਅਸਲੀ ਵੀ ਇੱਥੇ ਕਿਤੇ ਹੈ।
ਨਕਲ ਤਾਂ ਹੀ ਬਣੀ ਜੇ ਅਸਲ ਹੈ, ਤੇ ਸਾਰੇ ਬਕਾਲੀ ਬੈਠੇ ਆ। ਇਹ ਅਗਾਂਹ ਅੰਮ੍ਰਿਤਸਰ ਕਿਉਂ ਨਾ ਜਾ ਕੇ ਬਹਿ ਗਿਆ? ਉਹਨੇ ਕਿਹਾ ਵੀ ਇੱਥੇ ਅਸਲ ਵੀ ਹੈ। ਜਿੱਥੇ ਨਕਲ ਹੋਵੇਗੀ, ਯਾਦ ਰੱਖਿਓ, ਮੈਂ ਬੇਨਤੀ ਕਰਾਂਗਾ, ਉੱਥੇ ਅਸਲ ਜ਼ਰੂਰ ਹੋਵੇਗੀ। ਕਈ ਵਾਰੀ ਬੰਦਾ ਨਕਲ ਵਿੱਚ ਫਸ ਜਾਂਦਾ ਹੈ, ਪਰ ਜਦੋਂ ਸੱਟ ਵੱਜਦੀ ਫਿਰ ਸੱਚੀ ਮੁੱਚੀ ਅਸਲ ਤੱਕ ਜਾ ਪਹੁੰਚਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਬਚਨ ਕਿਹਾ, ਭਾਈ ਇਹ ਨਕਲ ਵੀ ਹੈ ਪਰ ਨਾਲ ਅਸਲ ਵੀ ਹੈ। ਜੇ ਝੂਠੀ ਪ੍ਰੀਤ ਹੈ ਤੇ ਸੱਚੀ ਵੀ ਕਿਤੇ ਹੈ। ਜੇ ਝੂਠੇ ਬੰਦੇ ਧੋਖਾ ਦੇਣ ਵਾਲੇ ਖੂਨ ਦੇ ਰਿਸ਼ਤੇ ਸਾਥ ਛੱਡਦੇ ਆ, ਤੇ ਕੋਈ ਐਸੇ ਨੇ ਜਿਹੜੇ ਸਿਰ ਧੜ ਦੀ ਬਾਜੀ ਲਾ ਕੇ ਨਾਲ ਖਲੋਂਦੇ ਆ। ਮੈਂ ਥੋੜਾ ਜਿਹਾ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ। ਇੱਕ ਬਚਨ ਤੁਹਾਨੂੰ ਸਭ ਨੂੰ ਚੇਤੇ ਵੇ, ਨਾਨਕ ਕੱਚੜਿਆਂ ਸਿਉ ਤੋੜ, ਇਹ ਝੂਠੀ ਪ੍ਰੀਤ ਹੈ, ਇਹਦੇ ਵਿੱਚ ਸੱਚੀ ਪ੍ਰੀਤ ਵੀ ਪਈ ਹੈ। ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ। ਕਿਉਂ ਜੀ? ਕਹਿਣ ਲੱਗੇ ਇਹ ਓਏ ਜੀਵੰਦੇ ਵਿਛੜੇ, ਇਹ ਝੂਠੀ ਪ੍ਰੀਤ ਕਰਨ ਵਾਲੇ ਜਿਉਂਦੇ ਛੱਡ ਜਾਣਗੇ, ਤੇਰੇ ਨੇੜੇ ਨਹੀਂ ਆਉਣਗੇ। ਉਹ ਮੋਇਆ ਨਾ ਜਾਈ ਛੋੜ, ਇਹ ਬੜੀ ਵੱਡੀ ਬਾਤ ਹੈ। ਇਹ ਮੋਇਆ ਨਾ ਜਾਈ ਛੋੜ ਤੁਕ ਕਹਿ ਰਹੀ ਹੈ ਲੋਕੋ, ਕਮਾਈ ਵਾਲਾ ਸਰੀਰਕ ਤੌਰ ਤੇ ਚਲਾ ਵੀ ਜਾਏ ਫਿਰ ਵੀ ਮਰਦਾ ਨਹੀਂ ਹੁੰਦਾ। ਸਾਕਤ ਮਰੈ ਸੰਤ ਸਭ ਜੀਵੈ। ਮਹਾਰਾਜ ਜੀ ਨੇ ਬਚਨ ਕਹੇ ਆ, ਉਹ ਮੋਇਆ ਨਾ ਜਾਈ ਛੋੜ, ਉਹ ਮਰਨ ਤੋਂ ਬਾਅਦ ਢਾਂਚਾ ਤੇ ਸਭ ਦਾ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਕੀ ਹੈ? ਜੇ ਮਨੁੱਖੀ ਹੱਕਾਂ ਦਾ ਪਹਿਲਾ ਸ਼ਹੀਦ ਹੈ ਤੇ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਗੁਰੂ ਤੇਗ ਬਹਾਦਰ ਹੈ। ਤੇ ਜੇ ਦੁਸ਼ਮਣ ਦੇ ਮੂੰਹ ਵਿੱਚ ਪਾਣੀ ਪਾਉਣ ਵਾਲਾ ਭਾਈ ਕਨ੍ਹਈਆ ਹੈ, ਅਸੀਂ ਕਹਿੰਦੇ ਸਾਰੇ ਰੈੱਡ ਕ੍ਰਾਸ ਕਰੀ ਨਾ ਜੀ, ਅਸਲ 'ਚ ਯਾਦ ਰੱਖਿਓ ਉਹ ਵੀ ਗੁਰੂ ਤੇਗ ਬਹਾਦਰ ਦਾ ਸਿੱਖ ਹੈ। ਥੋੜਾ ਜਿਹਾ ਮੈਂ ਸਵੇਰੇ ਇਸ ਵਿਸ਼ੇ ਸੰਬੰਧੀ ਅਰਜ਼ ਕਰਨੀ ਹੈ। ਹੁਣ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਢਾਂਚਾ ਸਭ ਦਾ ਜਾਣਾ ਹੈ, ਪਰ ਰੂਹਾਨੀਅਤ ਸ਼ਬਦ ਜਿਹੜੇ ਨੇ ਕਦੀ ਨਹੀਂ ਜਾਂਦੇ ਹੁੰਦੇ, ਉਹ ਸਦੀਵਤਾ ਰੱਖਦੇ ਨੇ, ਉਹ ਕਦੀ ਨਹੀਂ ਜਾਂਦੇ। ਅੱਜ ਮੈਂ ਇੱਕ ਮੰਗਲ ਕੀਤਾ ਹੈ, ਨਾਮ ਰਹਿਓ ਸਾਧੂ ਰਹਿਓ। ਬਾਕੀ ਦੇਖੋ ਸਾਰੇ ਇਹਨਾਂ ਸ਼ਲੋਕਾਂ ਵਿੱਚ ਸਾਰੀ ਨਾਸ਼ਵੰਤਾ ਦੱਸੀ। ਜਦੋਂ ਇਹ ਤੋਂ ਸ਼ੁਰੂ ਕਰੋ, ਜੋ ਉਪਜਿਓ ਸੋ ਬਿਨਸ ਕੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਉ ਨਾਨਕ ਤਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਸਾਰੇ ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੂ ਨਾਥ। ਸਭ ਕੁਝ ਕਹੀ ਗਏ, ਪਰ ਅਖੀਰ ਤੇ ਏਡਾ ਵੱਡਾ ਧਰਵਾਸ। ਕਹਿਣ ਲੱਗੇ ਨਾਮ ਰਹਿਓ ਪਰਮੇਸ਼ਵਰ ਦਾ ਨਾਮ ਰਹੇਗਾ ਸੱਚੀ ਪ੍ਰੀਤ ਵਾਲੇ ਦੀ, ਬਾਕੀ ਸਭ ਝੜ ਜਾਣਗੇ। ਸਾਧੂ ਰਹਿਓ, ਨਾਮ ਨਾਲ ਜੁੜੀ ਹੋਈ ਪਵਿੱਤਰ ਆਤਮਾ ਸਾਧੂ ਰਹੇਗੀ। ਮੈਂ ਗੁਰੂ ਇਹਦੇ ਅਰਥ ਨਹੀਂ ਕਰ ਰਿਹਾ, ਇਹਦੇ ਅਰਥ ਸਾਧੂ ਹੀ ਕੀਤੇ ਨੇ ਸਾਰੇ, ਕਿਉਂਕਿ ਗੁਰੂ ਸ਼ਬਦ ਅੱਗੇ ਹੁੰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਗੁਰ ਪਰਮੇਸ਼ਵਰ ਕਾਇਮ ਹੈ, ਪਰ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇਹ ਸਮਝ ਉਹਨਾਂ ਨੂੰ ਪਏਗੀ ਜਿਹੜੇ ਗੁਰੂ ਕੇ ਮੰਤਰ ਨੂੰ ਜਪਦੇ ਆ। ਹਜ਼ੂਰ ਕਹਿੰਦੇ ਉਹ ਮੋਇਆ ਨਾ ਜਾਈ ਛੋੜ। ਹੁਣ ਸਾਚੀ ਪ੍ਰੀਤ ਕੀ ਹੈ? ਝੂਠ ਤੇ ਹੈ ਜਗਤ ਦੀ, ਸੱਚੀ ਪ੍ਰੀਤ ਵਾਲੇ ਕਦੀ ਪਿਛਾਂ ਮੂੰਹ ਨਹੀਂ ਮੋੜਦੇ। ਇੱਕ ਤੁਸੀਂ ਬਚਨ ਪੜ੍ਹਦੇ ਹੋ, ਰਤੇ ਸੇਈ ਜੇ ਮੁਖ ਨਾ ਮੁੜਨ, ਇਹ ਸੱਚੀ ਪ੍ਰੀਤ ਹੈ। ਜਿਹੜੇ ਰੱਤੇ ਨੇ ਮੂੰਹ ਨਹੀਂ ਮੋੜਦੇ। ਜਿਨੀ ਸੰਝਾਤਾ ਸਾਈਂ ਝੜ ਝੜ ਪਾਉਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਕੱਚੇ ਜਿਹੜੇ ਨੇ ਉਹ ਟੁੱਟਦੇ ਪਏ ਆ, ਰੱਤੇ ਹੋਏ ਕਦੀ ਮੂੰਹ ਨਹੀਂ ਮੋੜਦੇ। ਗੁਰੂ ਦੀ ਪ੍ਰੀਤ ਸੱਚ ਹੈ, ਉਹ ਜਿਹਦੀ ਬਾਂਹ ਪਕੜਦਾ ਕਦੀ ਛੱਡਦਾ ਹੀ ਨਹੀਂ। ਮਹਾਰਾਜ ਨੇ ਕਿਹਾ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਟੀਐ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਬਾਂਹ ਜਿਹਦੀ ਪਕੜ ਲਈ।